ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ, ਜੋ ਪਿਛਲੇ ਅੱਠ ਮਹੀਨਿਆਂ ਤੋਂ ਪੰਜਾਬ ਦੇ ਅੰਦਰ ਆਪਣੀ ਕਾਰਗੁਜ਼ਾਰੀ, ਆਪਣਾ ਕਾਰਜ ਰਵਿਦਾਸੀਆ ਧਰਮ ਨੂੰ ਮਜ਼ਬੂਤ ਕਰਨ ਦੇ ਲਈ ਲੱਗਾ ਹੋਇਆ ਸੀ, ਸੋ ਉਸ ਕੜੀ ਦੇ ਵਿੱਚ ਜਿਵੇਂ ਅਲੱਗ-ਅਲੱਗ ਜ਼ਿਲ੍ਹਿਆਂ ਦੀਆਂ ਬੋਡੀਆਂ ਬਣਾਈਆਂ ਗਈਆਂ, ਅੱਜ ਜਲੰਧਰ ਜ਼ਿਲ੍ਹੇ ਦੀ ਜੋ ਪੂਰੀ ਦੀ ਪੂਰੀ ਬਾਡੀ ਜਿਹੜੀ ਆ, ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ, ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਸਦਕਾ ਪੂਰੀ ਨੈਸ਼ਨਲ ਬਾਡੀ ਦੇ ਨਾਲ ਸਲਾਹ ਕਰਕੇ ਅੱਜ ਅਨਾਉਂਸ ਕੀਤੀ ਗਈ ਔਰ ਜਿਸ ਦੇ ਵਿੱਚ ਪ੍ਰੇਮ ਤਨਾਲ ਜੀ ਨੂੰ ਜੋ ਜ਼ਿਲ੍ਹਾ ਜਲੰਧਰ ਦਾ ਮੁੱਖ ਸੇਵਾਦਾਰ ਨਿਯੁਕਤ ਕੀਤਾ ਗਿਆ। ਸੋ ਆਸ ਰੱਖਦੇ ਹਾਂ ਕਿ ਰਵਿਦਾਸੀਆ ਧਰਮ ਨੂੰ ਮਜ਼ਬੂਤ ਕਰਨ ਲਈ, ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਜਲੰਧਰ ਦੀ ਬਾਡੀ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਕਾਰਜ ਕਰੇਗੀ। ਸੋ ਧਰਮ ਉਹੀ ਮਜ਼ਬੂਤ ਹੁੰਦੇ ਆ, ਧਰਮ ਉਹੀ ਕਾਮਯਾਬ ਹੁੰਦੇ ਆ ਜਿਨ੍ਹਾਂ ਦਾ ਸੰਗਠਨ ਹੁੰਦਾ। ਸੋ ਆਓ ਸਾਰੇ ਰਲ ਕੇ ਆਪਾਂ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਨੂੰ ਮਜ਼ਬੂਤ ਕਰ ਦਈਏ, ਤਾਂ ਜੋ ਦੁਨੀਆ ਦੇ ਕੋਨੇ-ਕੋਨੇ ਵਿੱਚ ਜਿੱਥੇ ਵੀ ਰਵਿਦਾਸੀਆ ਧਰਮ ਨੂੰ ਮੰਨਣ ਵਾਲੀ ਸੰਗਤ, ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਬੈਠੀਆਂ, ਉਹਨਾਂ ਨੂੰ ਰਵਿਦਾਸੀਆ ਧਰਮ ਦੇ ਝੰਡੇ ਥੱਲੇ ਇਕੱਤਰ ਕਰਕੇ ਔਰ ਆਉਣ ਗਾ- ਆਉਣ ਵਾਲੀ ਜਨਗਣਨਾ ਦੇ ਵਿੱਚ, ਜਿਵੇਂ ਕਾਲਮ ਦੀ ਗੱਲ ਕੀਤੀ ਹੈ, ਕਾਲਮ ਬਹੁਤ ਜਲਦ ਹੀ ਰਵਿਦਾਸੀਆ ਧਰਮ ਦਾ ਵੱਖਰਾ ਜਿਹੜਾ ਬਣ ਜਾਵੇਗਾ। ਲੇਕਿਨ ਉਸ ਤੋਂ ਪਹਿਲਾਂ ਜੋ ਅਦਰਸ ਦਾ ਭਰਮ ਭੁਲੇਖਾ ਪੈਦਾ ਕੀਤਾ ਜਾ ਰਿਹਾ, ਉਹ ਸਾਨੂੰ ਭਰਮ ਭੁਲੇਖੇ ਕੱਢਣ ਦੇ ਲਈ ਬਹੁਤ ਜਲਦੀ ਸੈਂਟਰ ਗਵਰਨਮੈਂਟ ਟਾਈ ਅਪ ਕਰਾਂਗੇ। ਸੋ ਅੱਜ ਦੇ ਸਮੇਂ ਤੇ ਮੈਂ ਸਿਰਫ ਜਲੰਧਰ ਦੀ ਬਾਡੀ ਨੂੰ ਮੁਬਾਰਕਬਾਦ ਦਿੰਦਾ ਕਿ ਆਓ ਸਾਰੇ ਰਲ ਕੇ ਆਪਾਂ ਜਿੱਥੇ ਡੇਰਾ ਸੱਚਖੰਡ ਬੱਲਾਂ ਸੇਵਾਵਾਂ ਨਿਭਾ ਰਿਹਾ ਸੀ, ਆਪਾਂ ਸਾਰੇ ਡੇਰਿਆਂ ਨੂੰ ਨਾਲ ਲੈ ਕੇ ਔਰ ਸਾਰੇ ਸਮਾਜ ਨੂੰ ਨਾਲ ਲੈ ਕੇ ਆਪਾਂ ਧਰਮ ਨੂੰ ਮਜ਼ਬੂਤ ਕਰੀਏ, ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰੀਏ ਔਰ ਜੈ ਗੁਰਦੇਵ, ਧੰਨ ਗੁਰਦੇਵ ਕਹਿ ਕੇ ਹਰ ਦੇ ਨਿਸ਼ਾਨ ਬੁਲੰਦ ਕਰੀਏ। ਇਹੀ ਆਪਣਾ ਇੱਕ ਮੇਨ ਮਕਸਦ ਹੈ, ਰਵਿਦਾਸੀਆ ਧਰਮ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਲਿਆਉਣਾ ਔਰ ਨਾਲ ਦੀ ਨਾਲ ਛੇ ਸੌ ਪੰਜਾਹਵਾਂ ਜੋ ਜਯੰਤੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਆ ਰਹੀ ਹੈ, ਉਹਦੇ ਵੱਡੇ ਪੱਧਰ ਤੇ ਤਿਆਰੀਆਂ ਕਰਨੀਆਂ। ਜੈ ਗੁਰਦੇਵ, ਧੰਨ ਗੁਰੂ।
ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਪੰਜਾਬ ਦੀ ਟੀਮ ਵੱਲੋਂ ਜਲੰਧਰ ਡਿਸਟ੍ਰਿਕਟ ਦੀ ਟੀਮ ਬਣਾਈ ਗਈ ਆ। ਮੈਂ ਆਸ ਕਰਦਾ ਹਾਂ ਕਿ ਜਲੰਧਰ ਦੀ ਟੀਮ ਸਾਨੂੰ ਹਰ ਸਹਿਯੋਗ ਦੇਵੇਗੀ ਔਰ ਇਹ ਵਿਸ਼ਵਾਸ ਵੀ ਦਿਵਾਉਂਦਾ ਹਾਂ ਕਿ ਜਲੰਧਰ ਦੀ ਟੀਮ ਦੇ ਨਾਲ ਪੂਰੀ ਪੰਜਾਬ ਦੀ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੀ ਟੀਮ ਤੁਹਾਡੇ ਨਾਲ ਹਰ ਤਰ੍ਹਾਂ ਨਾਲ ਖੜ੍ਹੀ ਆ ਔਰ ਅਸੀਂ ਮਿਲ ਕੇ ਮਹਾਰਾਜ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਬੁਲੰਦੀਆਂ ਤੱਕ ਲੈ ਕੇ ਜਾਈਏ ਔਰ ਸਾਡੀ ਜੋ ਕਾਲਮ ਦੀ ਪ੍ਰੋਬਲਮ ਆ, ਉਹ ਵੀ ਅਸੀਂ ਨੱਠ ਭੱਜ ਕਰਕੇ ਜੋ ਵੀ ਹੈ ਸਾਡੇ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸਾਡੇ ਸਾਥੀ ਸਾਨੂੰ ਸਲਾਹ ਦੇਣਗੇ, ਅਸੀਂ ਜਿੱਦਾਂ ਜਿੱਦਾਂ ਵੀ ਸਾਡੀ ਸੇਵਾਵਾਂ ਦੀ ਲੋੜ ਆ, ਅਸੀਂ ਉਹ ਕਾਲਮ ਦਾ ਵੀ ਅ, ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਅੱਜ ਦੀ ਸ਼ੁਭ ਮੌਕੇ 'ਤੇ ਮੈਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਵੱਧ ਤੋਂ ਵੱਧ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ, ਸਤਿਗੁਰੂ ਰਵਿਦਾਸੀਆ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦਾ ਸਾਥ ਦੇ ਕੇ ਰਵਿਦਾਸੀਆ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ। ਜੈ ਗੁਰਦੇਵ, ਧੰਨਵਾਦ।